ਵੀਰੋ ਸਤਿ ਸ਼੍ਰੀ ਅਕਾਲ। ਵੀਰੇ, ਅਸੀਂ ਆਏ ਹਾਂ ਇੱਕ ਰੈਸਕਿਊ ਤੇ। ਭਾਈ, ਕਿਹੜੇ ਏਰੀਆ ਜੀ?
ਇਹ ਬਡੂੰਗਰ ਏਰੀਆ ਜੀ।
ਬਡੂੰਗਰ ਚ ਆਏ ਹਾਂ ਜੀ ਇੱਕ ਰੈਸਕਿਊ ਤੇ। ਇੱਕ ਐਨੀਮਲ ਅੰਦਰ ਹੈ, ਇੱਕ ਸਨੇਕ ਹੈ ਅੰਦਰ। ਜਾ ਕੇ ਦੇਖਦੇ ਹਾਂ ਕਿਸ ਪ੍ਰਕਾਰ ਦਾ ਜੀ ਹੈ। ਜਾ ਕੇ ਜੀ ਉਹ ਫੜ ਕੇ ਜਾ ਕੇ ਆਪਾਂ ਜੰਗਲ ਜਾ ਕੇ ਰਿਲੀਜ਼ ਕਰ ਦਾਂਗੇ ਜੀ। ਕਿੱਥੇ ਹੈ ਜੀ?
ਇੱਕ ਮਿੰਟ ਭਾਈ।
ਦਿਖ ਰਿਹਾ ਜੀ ਉਹ?
ਹਾਂ ਹਾਂਜੀ ਰਕੇ ਜੀ, ਹਾਂਜੀ ਹਾਂਜੀ ਹਾਂਜੀ, ਆ ਗਏ ਆ ਗਏ ਆ ਗਏ। ਹਾਂਜੀ ਹਾਂਜੀ, ਆ ਗਏ। ਵੀਰ ਜੀ, ਇਹਦੇ ਉੱਪਰ ਹੈ।
ਅੱਛਾ ਜੀ।
ਇਹ ਬਿਲਕੁਲ ਕਿਨਾਰ ਦੇ ਉੱਪਰ ਹੈ।
ਅੱਛਾ ਜੀ। ਓਕੇ।
ਹੈ ਛੋਟਾ ਹੀ, ਵੱਡਾ ਨਹੀਂ ਹੈਗਾ ਜ਼ਿਆਦਾ ਨਹੀਂ।
ਓਕੇ ਜੀ, ਓਕੇ। ਤੇ ਤੁਸੀਂ ਮੈਨੂੰ ਕੋਈ ਚੀਜ਼ ਦਿਓ ਚੜ੍ਹਨ ਵਾਸਤੇ ਉੱਪਰ ਜੀ।
ਆਹ ਪੇਟੀ ਰੱਖੀ ਹੈ ਵੈਸੇ ਤਾਂ। ਹੋਰ ਨਹੀਂ।
ਤੇ ਪੇਟੀ ਦੇ ਉੱਪਰ ਨਹੀਂ ਚੜ੍ਹਿਆ ਜਾਣਾ ਹੈ ਜੀ। ਇਹ ਕੀ ਹੈ ਜੀ?
ਹਾਂਜੀ।
ਪਰਲੇ ਪਾਸੇ ਕੀ ਹੈ?
ਪਰਲੇ ਪਾਸੇ ਭਾਜੀ ਘਰ ਹੈ।
ਘਰ ਹੈ?
ਹਾਂਜੀ।
ਇਹ ਉੱਧਰ ਗਿਆ ਜੀ।
ਹੈ?
ਉੱਧਰ ਗਿਆ।
ਭਾਜੀ, ਉਧਰ ਕੁੱਤੇ ਹੈ, ਧਿਆਨ ਨਾਲ।
ਅੱਛਾ ਜੀ।
ਹਾਂਜੀ।
ਇਹ ਇੱਧਰ ਹੀ?
ਇੱਧਰ ਮਾੜੀ ਜੀ ਨਜ਼ਰ ਮਾਰ ਲਓ ਬਸ ਇੱਦਾਂ ਹੀ, ਪਰ ਟੱਪਿਓ ਨਾ, ਕੁੱਤੇ ਗਲਤ ਹੈ ਭਾਜੀ ਉਹ।
ਅੱਛਾ ਜੀ।
ਹਾਂਜੀ ਹਾਂਜੀ।
ਉਹਨਾਂ ਨੂੰ ਕਹਿ ਦਿਓ ਬੰਨਣਗੇ ਕੁੱਤੇ 2 ਮਿੰਟ ਜੀ।
ਟੱਪਿਓ ਨਾ ਬਸ ਭਾਜੀ, ਦੇਖੋ ਪਹਿਲਾਂ ਥੱਲੇ ਗਿਰਿਆ ਕਿ ਨਹੀਂ ਗਿਰਿਆ ਭਾਜੀ।
ਉਹ ਥੋੜਾ ਉੱਪਰ ਕਰਕੇ ਦੇਖ ਲਈਏ ਮਾੜਾ ਜਿਹਾ।
ਹਾਂ, ਇਹਦੇ ਉੱਪਰ ਚੜ੍ਹ ਜਾਓ ਭਾਜੀ, ਉਹ ਉਹਦੇ ਉੱਪਰ ਚੜ੍ਹ ਸਕਦੇ ਹੋ, ਪਰ ਪਰਲੇ ਪਾਸੇ ਨਾ ਜਾਇਓ ਭਾਜੀ, ਦੇਖੋ ਕੁੱਤਿਆਂ ਦਾ ਖਤਰਾ ਭਾਜੀ।
ਅੱਛਾ ਜੀ। ਕੁੱਤੇ ਹੈ ਕਿੱਥੇ? ਅੰਦਰ ਨੇ ਕਿੱਥੇ ਕੋਈ?
ਹੈ ਤਾਂ ਅੰਦਰ ਭਾਜੀ, ਪਰ ਫਿਰ ਵੀ ਡਰ ਤਾਂ ਡਰ ਹੀ ਹੈ ਭਾਜੀ।
ਅੱਛਾ ਜੀ। ਤੁਸੀਂ ਮਾੜਾ ਜਿਹਾ ਕਹਿ ਦਿਓ ਉਹਨਾਂ ਨੂੰ ਕਿਹਾ।
ਮੈਨੂੰ ਕਹਿਣਾ ਪੈਣਾ ਭਾਜੀ ਉੱਧਰ ਜਾ ਕੇ।
ਉੱਪਰ ਕਹਿ ਦਿਓ ਮਾੜਾ ਬੰਨ ਲੈਣਗੇ ਮਾੜਾ। ਮੇਰੇ ਕੋਲ ਕਰੋ ਜਰਾ। ਆਏਗਾ ਨਹੀਂ ਤੇ ਉਹਨਾਂ ਨੂੰ ਬੁਲਾਈ, ਸਟਿੱਕ ਫੜ ਕੇ ਉੱਪਰ ਮਾੜੀ ਜਿਹੀ।
ਸਟਿੱਕ।
ਉਹ ਖੜ ਜਾਓ, ਤੁਸੀਂ ਖੜੇ ਰਹੋ।
ਹਾਂਜੀ ਹਾਂਜੀ ਭਾਜੀ।
ਮਾਰੋ ਲਾਈਟ ਮਾਰੋ ਇਹਦੇ ਉੱਪਰ, ਮਾਰੋ ਜੀ ਉੱਪਰ ਕੈਮਰਾ ਮਾਰੋ ਉੱਪਰ ਪੂਰਾ ਜੀ।
राकेश को फोन कर।
ਠੀਕ ਹੈ ਜੀ।
ਡੱਬਾ ਫੜਾ ਦਿਓ ਤੁਸੀਂ, ਡੱਬਾ ਫੜਾ ਦਿਓ।
ਡੱਬਾ ਫੜਾ ਦਿਓ, ਉਹ ਡੱਬਾ ਫੜਾ ਦਿਓ।
ਮਰਦੀ ਵੀ ਸ਼ੂਟ ਹੋ ਰਿਹਾ ਜੀ।
ਹਾਂਜੀ।
ਕਿੱਧਰ ਜਾਂਦੇ ਜੀ ਹੁਣ ਆਪਾਂ? ਉਹ ਜੀ ਬੜੀ ਮੁਸ਼ਕਲ ਫੜਿਆ ਜੀ, ਸਿੱਧਾ ਕਰੋ ਕੈਮਰਾ। ਇਹ ਹੈ ਜੀ ਕਾਮਨ ਸਨੇਕ, ਸਾਡੇ ਆਮ ਘਰਾਂ ਚ ਹੁੰਦਾ ਜੀ ਇਹ, ਤੇ ਕਿਰਲੀਆਂ ਦਾ ਆਹਾਰ ਕਰਦਾ ਜੀ ਇਹ, ਠੀਕ ਹੈ ਜੀ। ਫਿਰ ਵੀ ਧਿਆਨ ਰੱਖੋ, ਬਰਸਾਤੀ ਮੌਸਮ ਚੱਲ ਰਿਹਾ ਜੀ, ਅਲਰਟ ਰਹੋ। ਆਪਾਂ ਵੀ ਆਏ ਹਾਂ ਬਡੂੰਗਰ ਦੇ ਵਿੱਚ, ਰੈਸਕਿਊ ਕਰ ਲਿਆ ਜੀ ਆਪਾਂ ਜਾ ਕੇ, ਹੁਣ ਜੰਗਲ 'ਚ ਜਾ ਕੇ ਆਪਾਂ ਰਿਲੀਜ਼ ਕਰਦੇ ਹਾਂ ਜਾ ਕੇ ਜੀ। ਓਕੇ। ਤੇ ਅਸੀਂ ਫੜਿਆ ਸੀ ਸਨੇਕ ਜੀ ਇੱਕ, ਅਸੀਂ ਕਰਨ ਆਏ ਸੀ ਰਿਲੀਜ਼ ਇਹਨੂੰ। ਆ ਜਾ ਰਿਹਾ ਜੀ ਆਪਣੇ ਵਾਤਾਵਰਨ ਦੇ ਵਿੱਚ। ਹੋ ਗਿਆ ਜੀ।